ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਜੀ ਪੰਜਾਬ ਦੀ ਇੱਕ ਐਸੀ ਦਰਵਾਜ਼ਾ ਫੈਕਟਰੀ ਦੇ ਵਿੱਚ, ਜਿੱਥੇ ਤੁਹਾਨੂੰ ਸਭ ਤੋਂ ਮਜ਼ਬੂਤ ਤੇ ਪ੍ਰੀਮੀਅਮ ਦਰਵਾਜ਼ੇ ਮਿਲਣਗੇ ਬਹੁਤ ਹੀ ਘੱਟ ਰੇਟ ਦੇ ਵਿੱਚ।
ਪ੍ਰੀਮੀਅਮ ਕੁਆਲਿਟੀ ਦੇ ਡੋਰ ਹੁੰਦੇ ਨੇ। HDHMR 32 mm ਤਿਆਰ ਹੈ। ਇਹ CNC router ਨਾਲ ਡਿਜ਼ਾਈਨ ਕੱਢੇ ਹੋਏ ਨੇ।
ਅੱਛਾ, ਇਹ ਚ ਭਾਜੀ ਕਿੰਨੇ ਕੁ ਡਿਜ਼ਾਈਨ ਆਪਣੇ ਕੋਲ ਮਿਲ ਜਾਣਗੇ?
ਇਹ ਚ ਕਮ ਤੋਂ ਕਮ 40 ਤੋਂ 50 ਡਿਜ਼ਾਈਨ ਮਿਲ ਜਾਣਗੇ। ਅੰਦਰੋਂ ਫਲਸ਼ ਡੋਰ ਹੈ ਜਿਹੜਾ, ਉਹ ਵਾਟਰਪ੍ਰੂਫ ਹੈ। ਉੱਤੇ HDHMR ਲੱਗੀ ਹੋਈ, ਉਹ ਵੀ ਵਾਟਰਪ੍ਰੂਫ ਹੈ। ਇਹਦੀ ਫੁੱਲ ਗਾਰੰਟੀ ਹੈ।
ਓਕੇ।
ਦਰਵਾਜ਼ਾ ਲੱਫ ਜੇ, ਕੋਈ ਪਲਾਈ ਛੱਡ ਜੇ, ਫੁੱਲ ਜੇ। ਇਹ ਸਾਗਵਾਨ ਦਾ ਡੋਰ ਆ ਗਿਆ ਜੀ। ਸਾਗਵਾਨ ਦੇ ਡੋਰ 'ਚ ਸਾਡੇ ਕੋਲ ਬਹੁਤ ਡਿਜ਼ਾਈਨ ਨੇ।
ਸਰ, ਸਾਗਵਾਨ ਲੋਕੀ ਕਹਿ ਦਿੰਦੇ, ਪਰ original ਹੁੰਦੀ?
ਇਹ ਨਹੀਂ, ਉਹ ਓਰੀਜਨਲ MP teak ਹੈ ਜੀ।
original ਹੋਏਗੀ?
ਕਿਸੇ ਮਰਜ਼ੀ ਤੋਂ ਤੁਸੀਂ ਚੈੱਕ ਕਰਾ ਸਕਦੇ ਹੋ। ਜੇ ਪੱਲਾ ਬੈਂਡ ਹੋ ਗਿਆ, ਸਾਡੀ ਗਾਰੰਟੀ ਹੈ। ਸਾਰੀ ਲੱਕੜ ਹੈ, ਅੱਗਿਓਂ ਪਿੱਛੋਂ ਇਹ ਸਾਰੀ ਲੱਕੜ ਹੈ ਜੀ।
ਸਰ, ਇਹ ਜਿੱਦਾਂ ਸਾਗਵਾਨ ਦੇ ਵਿੱਚ ਹੋਰ ਡਿਜ਼ਾਈਨ ਵੀ ਮਿਲ
ਹਾਂ, ਸਾਗਵਾਨ ਚ ਇਹ ਡਿਜ਼ਾਈਨ ਸਾਡੇ ਕੋਲੇ ਵਾਧੂ ਨੇ। ਜੇ ਤੁਹਾਡੇ ਕੋਲੇ ਵੀ ਆਪਦਾ ਕੋਈ ਡਿਜ਼ਾਈਨ ਹੋਵੇ, ਇੱਕ ਨੈਟ ਤੇ ਲੱਭੋ ਤੇ ਅਸੀਂ ਬਣਾ ਦਾਂਗੇ। ਸਾਗਵਾਨ ਦਾ ਜਾਲੀ ਦਾ ਡੋਰ ਆ ਗਿਆ।
ਇਹ ਭਾਈ ਜਦੋਂ
ਇਹਦੀ ਕੁਆਲਿਟੀ ਦੇਖੋ, ਕੋਈ ਚੂਲ ਸੁਰਾਖ ਲੱਭੋ ਤੇ ਹੋਰ ਇਹ CNC router ਨਾਲ ਮੇਲ ਫੀਮੇਲ ਨਾਲ ਬਣਾਏ ਜਾਂਦੇ ਨੇ। ਸਰ, ਇਹ ਜੋ ਲੱਕੜ ਹੈ, ਬਕੈਨ ਦੀ ਲੱਕੜ ਹੈ। ਇਹ ਵੀ ਪ੍ਰੀਮੀਅਮ ਕੁਆਲਿਟੀ ਹੈ। ਇਹ ਨਾਲ ਉਹ ਸਾਗਵਾਨ ਤੋਂ ਘੱਟ ਹੈ, ਸਾਗਵਾਨ ਹੀ ਹੈ।
ਮਤਲਬ ਸਾਗਵਾਨ ਦੇ ਵਰਗੀ ਹੀ ਹੈ, ਪਰ ਸਾਗਵਾਨ ਨਹੀਂ ਹੈ।
ਇਹ ਹਾਂ, ਸਾਗਵਾਨ ਵਰਗੀ ਹੈ, ਲੇਕਿਨ ਸਾਗਵਾਨ ਨਹੀਂ ਹੈ। ਇਹਦਾ ਰੇਸਾ ਵੀ ਸਾਗਵਾਨ ਵਰਗਾ ਆਊਗਾ। ਅਸੀਂ ਤੁਹਾਨੂੰ ਰੋਹ ਦੇਣਾ ਹੈ, ਪਾਲਿਸ਼ ਹੋਣੇ ਕਰਾਣੀ ਹੈ। ਉਹਦੀ ਬੈਂਡ ਹੋਣ ਦੀ ਸਾਡੀ ਗਾਰੰਟੀ ਹੈ। ਇਹ ਪਿੱਛੇ HDHMR ਚ ਇਹ ਕਲਾਸੀਕਲ ਡੋਰ ਆਉਂਦੇ ਨੇ।
ਓਕੇ, ਅੱਛਾ, ਇਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰਾਇਲ ਜਿਹੜਾ ਲੁੱਕ।
ਹਾਂ, ਇਹ ਕਲਾਸੀਕਲ ਡੋਰ ਨੇ। ਇਹ ਚ ਵੀ ਸਾਡੇ ਕੋਲ ਬਹੁਤ ਡਿਜ਼ਾਈਨ ਨੇ।